ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਗੋਭੀ ਕੀਮਾ। ਜੇਕਰ ਤੁਹਾਨੂੰ ਗੋਭੀ ਕੀਮਾ ਬਣਾਉਣ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਬੈਲ ਆਈਕਨ ਵੀ ਦਬਾਇਓ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਗੋਭੀ ਕੀਮਾ ਬਣਾਉਣ ਦੇ ਲਈ ਆਪਾਂ ਅੱਠ ਸੌ ਗ੍ਰਾਮ ਗੋਭੀ ਲਈ ਆ। ਗੋਭੀ ਨੂੰ ਆਪਾਂ ਕ੍ਰਸ਼ ਕਰ ਲਿਆ। ਤੁਸੀਂ ਚਾਹੋ ਤਾਂ ਇਹਨੂੰ ਕੱਦੂਕਸ਼ ਵੀ ਕਰ ਸਕਦੇ ਹੋ। ਢਾਈ ਸੌ ਗ੍ਰਾਮ ਆਪਾਂ ਪਿਆਜ਼ ਲਏ ਨੇ ਜੀ। ਪਿਆਜ਼ਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ। ਡੇਢ ਚਮਚ ਆਪਾਂ ਅਦਰਕ ਲਸਣ ਲਿਆ ਬਰੀਕ ਕੱਟ ਕੇ ਤੇ ਇੱਕ ਵੱਡਾ ਟਮਾਟਰ ਲਿਆ ਤੇ ਇੱਕ ਕੌਲੀ ਆਪਾਂ ਧਨੀਏ ਦੀ ਲਈ ਆ। ਕੜਾਹੀ ਦੇ ਵਿੱਚ ਆਪਾਂ ਇੱਕ ਕੜਛੀ ਦੇਸੀ ਘੀ ਦੀ ਪਾ ਲਵਾਂਗੇ। ਘੀ ਗਰਮ ਹੋਣ ਤੋਂ ਬਾਅਦ ਇੱਕ ਚਮਚ ਆਪਾਂ ਜੀਰੇ ਦਾ ਪਾ ਲੈਣਾ। ਹੁਣ ਆਪਾਂ ਸਾਰੇ ਪਿਆਜ਼ ਪਾ ਲੈਣੇ ਨੇ ਇਹਦੇ ਵਿੱਚ। ਪਿਆਜ਼ਾਂ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਭੁੰਨਣਾ। ਜੇਕਰ ਆਪਾਂ ਇਹ ਸਬਜ਼ੀ ਦੇ ਵਿੱਚ ਪਿਆਜ਼ ਥੋੜੇ ਜ਼ਿਆਦਾ ਪਾਵਾਂਗੇ ਤਾਂ ਸਬਜ਼ੀ ਬਹੁਤ ਵਧੀਆ ਬਣਦੀ ਆ। ਜਿਹਨੂੰ ਕਿਸੇ ਨੂੰ ਗੋਭੀ ਨਹੀਂ ਪਸੰਦ ਹੈਗੀ ਤਾਂ ਉਹ ਇਸ ਤਰ੍ਹਾਂ ਗੋਭੀ ਦਾ ਕੀਮਾ ਬਣਾ ਕੇ ਖਾਇਓ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚ ਅਜਵਾਇਣ ਦਾ ਮਸਲ ਕੇ ਪਾ ਦੇਵਾਂਗੇ। ਅਜਵਾਇਣ ਪਾਉਣ ਨਾਲ ਇਹ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਆ। ਹੁਣ ਆਪਾਂ ਇਹਦੇ ਵਿੱਚ ਅਦਰਕ ਲਸਣ ਪਾ ਦੇਵਾਂਗੇ ਜਿਹੜਾ ਆਪਾਂ ਕੱਟ ਕੇ ਰੱਖਿਆ ਸੀਗਾ ਬਰੀਕ ਬਰੀਕ। ਹੁਣ ਆਪਾਂ ਇਹਨੂੰ ਇੱਕ ਡੇਢ ਮਿੰਟ ਤੱਕ ਪਕਾਵਾਂਗੇ, ਜਦੋਂ ਤੱਕ ਆਪਣੇ ਪਿਆਜ਼ ਤੇ ਨਾਲੇ ਵਿੱਚ ਅਦਰਕ ਲਸਣ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ। ਇੱਕ ਵਾਰ ਮੇਰੇ ਦੱਸੇ ਹੋਏ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਆਪਾਂ ਇਹਨੂੰ ਇੱਕ ਮਿੰਟ ਤੱਕ ਪਕਾਵਾਂਗੇ। ਇੱਕ ਮਿੰਟ ਤੱਕ ਟਮਾਟਰਾਂ ਨੇ ਢਲ ਜਾਣਾ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚ ਨਮਕ ਪਾਵਾਂਗੇ। ਨਮਕ ਆਪਾਂ ਹਿਮਾਲਿਅਨ ਪਿੰਕ ਸਾਲਟ ਪਾਇਆ, ਜਿਹਨੂੰ ਆਪਾਂ ਸੇਂਧਾ ਨਮਕ ਵੀ ਕਹਿੰਦੇ ਆ। ਨਮਕ ਪਾਉਣ ਨਾਲ ਟਮਾਟਰ ਜਲਦੀ ਢਲ ਜਾਂਦੇ ਆ, ਇਸ ਕਰਕੇ ਆਪਾਂ ਨਮਕ ਆ ਜਿਹੜਾ ਉਹ ਟਮਾਟਰਾਂ ਦੇ ਨਾਲ ਪਾ ਦਿੱਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ ਹਲਦੀ ਦਾ, ਵਨ ਫੋਰਥ ਚਮਚ ਪਾਵਾਂਗੇ ਲਾਲ ਮਿਰਚ ਤੇ ਇੱਕ ਚਮਚ ਪਾਉਣਾ ਆਪਾਂ ਗਰਮ ਮਸਾਲਾ। ਮਿਰਚ ਆਪਾਂ ਬਿਲਕੁਲ ਘੱਟ ਪਾਈ ਆ ਕਿਉਂਕਿ ਮਿਰਚ ਆਪਣੀ ਕੌੜੀ ਬਹੁਤ ਆ।
ਹੁਣ ਆਪਾਂ ਇਹਨੂੰ ਥੋੜੀ ਦੇਰ ਤੱਕ ਪਕਾਵਾਂਗੇ। ਮਸਾਲਾ ਆਪਣਾ ਰੈਡੀ ਹੋਇਆ ਪਿਆ, ਮਸਾਲੇ ਆਪਣੇ ਨੇ ਘਿਓ ਛੱਡ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਕਰਸ਼ਡ ਗੋਭੀ ਪਾ ਦੇਵਾਂਗੇ, ਜਿਹੜੀ ਆਪਾਂ ਗੋਭੀ ਕਰਸ਼ ਕਰਕੇ ਰੱਖੀ ਹੋਈ ਹੈ। ਗੋਭੀ ਨੂੰ ਬਰੀਕ ਬਰੀਕ ਕੱਟ ਵੀ ਸਕਦੇ ਹੋ ਫੁੱਲ ਲਾ ਕੇ, ਤੇ ਕੱਦੂਕਸ਼ ਵੀ ਕਰ ਸਕਦੇ ਹੋ, ਪਰ ਮੈਂ ਇਹਨੂੰ ਕਰਸ਼ ਕੀਤਾ ਸੀਗਾ, ਮੇਰੇ ਕੋਲੇ ਕਰਸ਼ਰ ਹੈਗਾ ਸੀ। ਹੁਣ ਆਪਾਂ ਇਹਨੂੰ ਸਿਮ ਗੈਸ ਤੇ ਪਕਾਵਾਂਗੇ ਥੋੜੀ ਦੇਰ, ਕਿਉਂਕਿ ਗੋਭੀ ਬਰੀਕ ਹੈ, ਇਸ ਕਰਕੇ ਥੱਲੇ ਲੱਗਣ ਦਾ ਡਰ ਰਹਿੰਦਾ। ਫਿਰ ਥੋੜੀ ਦੇਰ ਬਾਅਦ ਆਪਾਂ ਗੈਸ ਨੂੰ ਮੀਡੀਅਮ ਕਰ ਦਾਂਗੇ। ਹੁਣ ਆਪਾਂ ਗੈਸ ਸਿਮ ਰੱਖਿਆ ਹੋਇਆ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਖਾਇਓ, ਦੇਖਿਓ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਬਹੁਤ ਜਲਦੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ, ਕਿਉਂਕਿ ਇਸ ਨੂੰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਪੈਂਦੀ। ਤੜਕੇ ਤੇ ਜ਼ਿਆਦਾ ਟਾਈਮ ਲੱਗਦਾ ਆਪਣਾ, ਤੇ ਬਾਅਦ ਵਿੱਚ ਸਬਜ਼ੀ ਪੱਕਣ ਤੇ ਬਹੁਤ ਘੱਟ ਟਾਈਮ ਲੱਗਦਾ। ਜਦੋਂ ਆਪਾਂ ਪਹਿਲਾਂ ਗੋਭੀ ਪਾਉਂਦੇ ਉਦੋਂ ਥੋੜੀ ਥੋੜੀ ਨਾਲ ਚਿਪਕਦੀ ਆ, ਹੁਣ ਦੇਖੋ ਬਿਲਕੁਲ ਵੀ ਨਹੀਂ ਨਾਲ ਚਿਪਕਦੀ, ਸਾਰੀ ਕੜਾਹੀ ਛੱਡੀ ਜਾਂਦੀ ਹੈ ਸਬਜ਼ੀ। ਗੋਭੀ ਪਾਉਣ ਤੋਂ ਬਾਅਦ ਪੰਜ ਕੁ ਮਿੰਟ ਹੀ ਪਕਾਉਣਾ ਹੁੰਦਾ ਇਹਨੂੰ, ਬਸ ਪੰਜ ਕੁ ਮਿੰਟਾਂ ਦੇ ਵਿੱਚ ਇਹ ਪੱਕ ਜਾਂਦੀ ਹੈ, ਬਿਲਕੁਲ ਹੀ ਰੈਡੀ ਹੋ ਜਾਂਦੀ ਹੈ। ਦੇਖ ਸਕਦੇ ਹੋ ਗੋਭੀ ਦਾ ਕਲਰ ਕਿੰਨਾ ਵਧੀਆ ਆਇਆ। ਦੇਖੋ ਬਿਲਕੁਲ ਪਰਫੈਕਟ ਬਣੀ ਹੈ ਸਬਜ਼ੀ, ਬਿਲਕੁਲ ਚਿਪਕ ਨਹੀਂ ਰਹੀ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਧਨੀਆ, ਜਿਹੜਾ ਕੱਟ ਕੇ ਲਿਆ ਸੀਗਾ। ਸਬਜ਼ੀ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ। ਇਹ ਸਬਜ਼ੀ ਤੁਸੀਂ ਰੋਟੀ ਨਾਲ, ਪਰਾਂਠੇ ਨਾਲ, ਜਿਸ ਤਰ੍ਹਾਂ ਮਰਜ਼ੀ ਖਾ ਸਕਦੇ ਹੋ। ਬੱਚਿਆਂ ਦੇ ਟਿਫਨ ਦੇ ਵਿੱਚ ਪਾ ਕੇ ਦੇ ਸਕਦੇ ਹੋ, ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਣਗੇ ਇਹਨੂੰ। ਜੇਕਰ ਤੁਹਾਨੂੰ ਮੇਰੀ ਗੋਭੀ ਕੀਮਾ ਬਣਾਉਣ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦਾ ਬੈਲ ਆਈਕਨ ਵੀ ਦਬਾਇਓ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ।